ਐ ਸੀਗਾ ਬੰਦੇ ਸਾਡੇ ਬਈ, ਅਸੀਂ ਇੱਥੇ ਬੈਠੇ ਆ ਭਾਈ ਵਾਲੇ ਸੱਥ ਵਾਂਗੂ ਚੱਲਦਾ ਕੰਮ, ਇੱਕ ਦੂਜੇ ਦੀਆਂ ਗੱਲਾਂ ਸੁਣਾਈ ਜਾਂਦੇ ਆ ਬੈਠੇ, ਬੁਢੇਪਾ ਐਂ ਲੰਘ ਜਾਂਦਾ ਬਾਈ। ਹਾਂ, ਸਾਡਾ ਤਾਂ ਹੁਣ ਸਮਾਂ ਪਾਸ ਕਰਨ ਦੇ ਮਾਰੇ ਬਾਬੇ ਦੇ ਚੱਲ ਇੱਥੇ ਨਾ ਆ ਜਾਈਦਾ, ਨਾ ਬਾਬੇ ਦੇ ਸੇਵਾ ਕਰੀ ਜਾਈਦੀ ਆ। ਚੱਲ ਇਹਨਾਂ ਨਾਲ ਹੁਣ ਜਿਵੇਂ ਚੰਨਾ ਦੁੱਧ ਦਾਧ ਵਧੀਆ ਤੇਰਾ ਚੱਲ ਜਾਂਦਾ, ਅੱਜ ਤਾਂ ਦੁੱਧ ਰੱਖਣਾ ਕੱਲ੍ਹ ਨੂੰ?
ਹਾਂ, ਰੱਖਾਂਗੇ, ਦੁੱਧ ਜ਼ਿਆਦੇ ਆ।
ਆਹੋ, ਰੱਖ ਲਈਂ, ਸਾਰਾ ਹੀ ਰੱਖ ਲਈਂ, ਕੋਈ ਨਹੀਂ, ਚਾਹ ਚੂ ਚੰਗੀ ਬਣ ਜੂ। ਹਾਂ, ਕੱਲ੍ਹ ਨੂੰ ਜਿਹੜਾ ਵੱਧ ਗਿਆ ਤੇ ਉਹਦਾ ਜਾਗ ਲਾ ਦੀਂ, ਕੱਲ੍ਹ ਨੂੰ ਲਾ ਦੀਂ, ਉਹ ਅੱਜ ਨਾ ਲਾਈਂ। ਹਾਂ, ਬਾਬੇ ਦੇ ਯਾਰ ਲੱਸੀ ਲੁੱਸੀ ਵਧੀਆ ਚੱਲਦੀ ਆ, ਸਾਰੇ ਰੋਟੀ ਦੇ ਨਾਲ ਲੱਸੀ ਪੀਂਦੇ ਆ, ਨਜ਼ਾਰਾ ਹੀ ਆ। ਤੇ ਹਾਂ, ਲੱਸੀ ਕਿੰਨੇ ਦੋ ਘਰ ਲੈ ਕੇ ਜਾਂਦੇ ਚੰਨੇ? ਲੱਸੀ ਦੋ ਘਰ ਲੈ ਕੇ ਜਾਂਦੇ ਆ, ਤਿੰਨ ਚਾਰ ਘਰ ਲੈ ਜਾਂਦੇ ਆ। ਹੈਂ, ਲੱਸੀ ਵੀ ਤੇਰੀ ਮਾਂ ਨਾ ਖੋਏ ਵਰਗੀ ਹੁੰਦੀ ਵਾ।
ਉਹ ਕਹਿੰਦਾ ਬਾਈ ਸਾਡੀ ਲੱਸੀ ਨੱਕ ਲੈ ਗਿਆ, ਮੈਂ ਅੱਜ ਲੱਸੀ ਬੰਦ ਦੇ ਦਿੱਤੀ, ਕੱਲ੍ਹ ਨੂੰ ਉਹਨੇ ਨਹਿਰੋਂ ਪਾਰ 15 ਜਣੇ ਆ, ਸਾਡਾ ਤਾਂ ਕੰਮ ਕਰਦੇ, ਸਾਡਾ ਤਾਂ ਕੋਈ ਕੀਤਾ ਨਹੀਂ। ਹੈਂ, ਤੇ ਲੱਸੀ ਪਾ, ਮੈਂ ਆਹ ਲੈ ਜਾ, ਮੁੜ ਕੇ ਨਾ।
ਕਹਿ ਸਾਡੇ ਬੰਦੇ ਇੱਥੇ ਯਾਰ, ਦੂਜਾ ਸਾਡੇ ਤੇ ਬਾਬੇ ਦੇ ਕੋਈ ਸੇਵਾ ਸੂਵਾ ਦਾ ਕੰਮ ਕਰਨ, ਇੱਥੇ ਤੁਸੀਂ ਜੇ ਤੁਹਾਨੂੰ ਕੰਮ ਨੂੰ ਤੁਸੀਂ 10 ਮਿੰਟ ਲਵਾਉਂਦੇ ਨਹੀਂ।
ਲਾਉਂਦੇ ਨਹੀਂ।
ਹਾਂ।
ਮੈਂ ਕਿਹਾ ਪ੍ਰਧਾਨ ਦਾ ਗੰਨਾ ਜੀ ਨੂੰ ਆਖਿਆ।
ਹਾਂ।
ਹੁਣ ਤੂੰ ਉੱਥੇ ਜਾ ਵੜੇ, ਕੋਈ ਚਾਰ ਬੰਦੇ ਆ ਜਾਂਦੇ।
ਠੀਕ ਆ ਬਾਬਾ, ਠੀਕ ਆ।
ਹਾਂ, ਅਸੀਂ ਦੂਜਾ ਹੋਰ ਪਤਾ ਕੀ ਗੱਲ ਕਰਦੇ ਆ ਵੀ ਆਪਾਂ ਨਾਲੇ ਬਾਈ ਸਾਨੂੰ ਬਹੁਤ ਬੰਦੇ ਪੁੱਛਦੇ ਆ ਵੀ ਮੈਂ ਕਿਹਾ ਵੀ ਨਾ ਸਾਡਾ ਲੱਸੀ ਬਾਈ ਉੱਥੇ ਚੰਨਾ, ਉਹਨੂੰ ਪਤਾ ਕਿਹਨੂੰ ਦੇਣੀ ਆ, ਕਿਹਨੂੰ ਨਹੀਂ ਦੇਣੀ, ਜਾਂ ਘੱਟ ਆ ਜਾਂ ਵੱਧ ਆ, ਅਸੀਂ ਨਹੀਂ ਕਹਿ ਸਕਦੇ। ਲੱਸੀ ਨਾ ਯਾਰ ਦੁੱਧ ਵਰਗੀ ਆ।
ਅੱਜ ਦੁੱਗੀ ਆ ਗਿਆ।
ਹਾਂ।
ਹੈਂ, ਬੋਤਲ ਆ ਕੇ, ਮੈਂ ਕਿਹਾ ਤੈਨੂੰ ਕਿਹਨੇ ਆਖਿਆ ਯਾਰ? ਉਹ ਕਹਿੰਦਾ ਬਾਈਆਂ ਕੇ ਦੇ ਦੇ। ਮੈਂ ਕਿਹਾ ਅੱਜ ਤਾਂ ਲੈ ਜਾ ਬੋਤਲ ਭਰ ਕੇ, ਮੁੜ ਕੇ ਨਾ ਇੱਥੇ।
ਹਾਂ।
ਅਸੀਂ ਹੋਰ ਵੀ ਕਿਸੇ ਨੂੰ ਦੇਣੇ ਆ।
ਹਾਂ, ਵੀ ਜਾਂ ਬਾਬੇ ਦੇ ਬਾਈ ਸੇਵਾ ਘੰਟਾ 2 ਘੰਟੇ ਕਰਾ ਕੇ ਜਾਇਆ ਕਰੋ।
ਫੇਰ ਆ।
ਫੇਰ ਆ।
ਬਾਬੇ ਦੀ ਸੇਵਾ ਕਰਦੇ ਨਹੀਂ, ਅਸੀਂ ਕਹਿੰਦੇ ਵੀ ਉੱਥੇ ਕਰਾ ਕਰਨਾ ਉਹ ਕਰਨਾ।
ਹਾਂ, ਬਾਬੇ ਦੇ ਘਰੇ ਚੱਲਦੇ ਆ, ਉਧਰ ਭਾਈ ਫਿੰਦੀ ਹੋਣੀ, ਹੋ ਉਹਦੇ ਗੇਜੇ ਹੋਣੀ ਕਰਦੇ ਆ ਪੱਖੇ ਲੋਟ। ਕਿਵੇਂ ਆ ਗੇਜੇ, ਕਿੰਨੇ ਚਾਲੂ ਕਰਤੇ? ਕਰਤੇ ਚਾਰ ਪੰਜ ਇੱਥੇ ਚਾਲੂ? ਚਾਰ ਚਾਲੂ ਹੋ ਗਏ ਬਾਈ ਪੱਖੇ, ਉਹੀ ਚਲਾਤੇ ਦੇਖ ਲੈ ਨੇ ਕੱਲ੍ਹ ਨੇ ਫਿੰਦੀ ਦੇ। ਹਾਂ, ਬਹੁਤ ਵਧੀਆ ਚੱਲਿਆ ਕੰਮ ਬਾਬੇ ਦੇ, ਦੇਖ ਲੈ ਝੰਡੇ ਝੂਲਦੇ। ਕੱਲ੍ਹ ਦੇ ਲੱਗਿਆ ਫਿੰਦੀ, ਗੇਜਾ ਤੇ ਉਹਨਾਂ ਦਾ ਮੁੰਡਾ ਇੱਕ। ਹਾਂ, ਤੇ ਕੱਲ੍ਹ ਪੱਖੇ ਪੁੱਖੇ ਸਾਰੇ ਗਰੀਸ ਕਰਤੇ ਜਿਹੜੇ ਗਰੀਸ ਵਾਲੇ ਸੀ, ਤੇ ਚੜ ਚੜ ਕਰਦੇ ਸਾਰਿਆਂ ਦੀ ਗਰੀਸ ਕਰਤਾ। ਬਾਬੇ ਦੇ ਘਰੇ ਬਾਈ ਜਿਹੜਾ ਬੰਦਾ ਸੇਵਾ ਕਰਦਾ ਬਾਈ, ਮਹਾਰਾਜ ਘਾਟਾ ਵੀ ਨਹੀਂ ਉਹਨੂੰ ਕੋਈ ਦਿੰਦਾ। ਇੱਧਰ ਸਾਡਾ ਚੰਨਾ ਆ, ਗੁਰਮੇਲ ਬੈਠਾ। ਹਾਂ, ਇਹ ਆ। ਹੈਂ? ਨਹੀਂ, ਬਹੁਤ ਮਿਹਨਤ ਕਰੀ, ਕੱਲ੍ਹ ਵੀ 10 ਲੱਗੇ ਰਿਹਾ ਸਾਰੀ ਦਿਹਾੜੀ ਤੇ ਅੱਜ ਵੀ ਤੇਰਾ ਸੁਬਾਹ ਤੋਂ ਲੈ ਕੇ।
ਅਜੇ ਉਹ ਪੰਜ ਛੇ ਪੱਖੇ ਪਏ ਆ।
ਹਾਂ।
ਉਹ ਕਰਨੇ ਚਾਹੀਦੇ।
ਹਾਂ, ਇੱਧਰ ਭੋਲਾ ਲੱਗਿਆ ਵਾ ਅੰਦਰ, ਭੋਲਾ ਤੁਹਾਨੂੰ ਦਿਖਾਵਾਂਗੇ ਫਰਸ਼ ਵੀ। ਤੇ ਹੁਣ ਤੁਹਾਨੂੰ ਬਾਥਰੂਮਾਂ ਦੇ ਬਾਥਰੂਮ ਬਾਬਾ ਵਿਸਾਖੀ ਵੇਲੇ ਨੂੰ ਜਮਾਂ ਚਾਲੂ ਕਰ ਦੇਣੇ ਜਿਹੜੇ ਨਵੇਂ ਬਣਾਏ ਆ। ਹੈਂ? ਹਾਂ, ਬਸ ਇਕੱਲੇ ਜੋੜੀਆਂ ਰਹਿ ਜਾਣਗੀਆਂ, ਜੋੜੀਆਂ ਚੱਲ ਆਪਾਂ ਵਿਸਾਖੀ ਮਗਰੋਂ ਲਵਾ ਦਿਆਂਗੇ। ਜੇ ਆਪਾਂ ਨੂੰ ਮਿਲ ਗਿਆ ਉਦੋਂ ਨੂੰ ਵੀ ਲਾ ਦੂਗਾ ਤੇ ਆਪਾਂ ਲਵਾ ਵੀ ਦੇਵਾਂਗੇ। ਹਾਂ, ਨਹੀਂ ਨਹੀਂ, ਆਪਾਂ ਗੇਟ ਵਾਲੇ ਸੱਦ ਹੀ ਲੈਂਦੇ ਆ ਯਾਰ, ਪੰਮੇ ਨੂੰ ਮਾਰ ਲੈਂਦੇ ਆ ਆਵਾਜ਼। ਪੰਮੇ ਨੂੰ ਆਵਾਜ਼ ਮਾਰ ਕੇ ਤੇ ਉਹ ਤੋਂ ਲੈ ਲੈਂਦੇ ਆ ਜੋੜੀ ਦਾ ਮੇਚਾ। ਤੇ ਜੋੜੀਆਂ ਆਪਾਂ ਬਾਥਰੂਮਾਂ ਨੂੰ ਲਵਾਈ ਦੇਵਾਂ, ਜੋੜੀਆਂ ਲੱਗਣਗੀਆਂ ਫੇਰ ਹੀ ਫਾਇਦਾ।
ਫੇਰ ਫਾਇਦਾ।
ਹਾਂ, ਤੇ ਬਾਕੀ ਇੱਧਰ ਆਪਾਂ ਲਿਖ ਕੇ ਲੈ ਲੈਣਾ ਵੀ ਇਹ ਇਕੱਲੀਆਂ ਮਾਈਆਂ ਵਾਸਤੇ, ਇੱਧਰ ਬੰਦਾ ਨਹੀਂ ਕੋਈ ਜਾਣ ਦੇਣਾ।
ਲਿਖ ਕੇ ਫੋਟੋ ਲਾ ਦੇਣੀ।
ਫੋਟੋ ਲਾ ਦੇਣਾ, ਆਹੋ।
ਆਮ ਕਿਵੇਂ ਫੋਟੋ ਲੱਗਦੇ।
ਹਾਂ।
ਮੂਹਰੇ ਇਹ ਮਾਈਆਂ ਹੀ ਆ।
ਹਾਂ, ਉਧਰ ਆ। ਤੇ ਉਧਰ ਕਿਵੇਂ ਭੋਲਾ ਬਣਾਈ ਜਾਂਦਾ ਪੂਰੇ ਵਧੀਆ? ਵਾਹ ਤੇਰੇ ਮੱਲਾ, ਕਰਤੀ ਕਮਾਲ ਫਿਰ ਤਾਂ ਹੈ। ਠੀਕ ਆ, ਠੀਕ ਆ। ਬਾਬੇ ਦੇ ਬਾਈ ਜਿਹੜੀਆਂ ਪੌੜੀਆਂ ਸੀ ਨਾ, ਕਿਤੇ ਚੜ੍ਹ ਨਹੀਂ ਹੁੰਦਾ, ਗੇਲੇ ਹੋਣੀਂ ਕਹਿੰਦੇ ਸੀ, ਤੇ ਭੋਲੇ ਨੇ ਅੱਜ ਉਹ ਬਣਾ ਤੀਆਂ। ਸਟੈਪ ਬਣਾਤਾ, ਇੱਕ ਸਟੈਪ ਵਧਾਤਾ। ਚੱਲ ਉਹਦੇ ਨਾਲ ਬੰਦਾ ਹਰੇਕ ਫਿਰ ਬਾਈ ਚੜ੍ਹ ਜਾਂਦਾ, ਮੇਰੇ ਵਰਗਾ ਵੀ ਚੜ੍ਹ ਜਾਂਦਾ। ਨਹੀਂ ਸਾਤੋਂ ਹੁਣ ਪੌੜੀਆਂ ਨਹੀਂ ਸੀ ਚੜ੍ਹਿਆ ਜਾਂਦਾ ਮਹਾਰਾਜ ਕੋਲੇ। ਇੱਕ ਸਟੈਪ ਵਧਾਤਾ।
ਬਾਬੇ ਦੇ ਚੜ੍ਹਿਆ ਨਹੀਂ ਜਾਂਦਾ।
ਉਹ ਸਾਹਮਣੇ ਗੇਟ ਬਾਬੇ ਦਾ ਦੀਂਹਦਾ ਇੱਥੋਂ। ਬਾਬੇ ਭਾਈ ਸਿਖਰਾਂ ਦੀ ਜਗ੍ਹਾ ਦੇਖ ਯਾਰ, ਕਿੰਨੀ ਖੁੱਲ੍ਹੀ, ਕਿੰਨਾ ਵਧੀਆ ਮਾਹੌਲ। ਉਹ ਕਿੱਡਾ ਸੈੱਟ ਦੇਖ ਬਣਾਇਆ ਉਧਰ। ਹੈਂ?
ਉਹ ਬੰਦੇ ਇੱਧਰ ਆਏ।
ਹਾਂ, ਇਹ ਪ੍ਰੀਤਮ ਸਿੰਘ ਦੇ ਨਾਲ ਮਿਹਰਬਾਨੀ ਹੋਈ ਆ ਸਾਰੀ ਸੰਗਤ ਦੀ ਬਾਈ। ਜਿੰਨਾ ਕੰਮ ਬਾਈ ਕਰਦੇ ਆ ਅਸੀਂ ਇੱਥੇ, ਸਾਰਾ ਸੰਗਤ ਨਾਲ ਮਿਲ ਕੇ ਕਰਦੇ ਆ। ਇਕੱਲੇ ਦਾ ਇਹ ਕਿਸੇ ਦਾ ਕੰਮ ਨਹੀਂ। ਅਨੰਦਪੁਰ ਲਾਇਆ ਤਾਂ ਵੀ ਸਾਰੀ ਸੰਗਤ ਨਾਲ ਰਲ ਕੇ ਇੱਥੇ ਮੇਲਾ ਮਨਾਉਂਦੇ ਆ ਜਾਂ ਇੱਥੇ ਕੋਈ ਕਾਰਜ ਕਰਦੇ ਆ। ਅਸੀਂ ਆਪਦੇ ਅਧੀਨੋਂ ਨਹੀਂ ਵੀ ਅਸੀਂ ਇਕੱਲੇ ਨੇ ਰਾਏ ਲੈ ਕੇ, ਰਾਏ ਤੋਂ ਬਿਨਾਂ ਕੋਈ ਕੰਮ ਨਹੀਂ ਕਰਿਆ। ਜੋ ਕਰਦੀ ਆ ਸੰਗਤ ਕਰਦੀ ਆ, ਕਮੇਟੀ ਵਾਲੇ ਕਰਦੇ ਆ ਭਾਈ, ਉਹ ਸੰਗਤ ਨਾਲ ਰਲ ਕੇ ਚੱਲਦਾ। ਨਾ ਅਸੀਂ ਇਕੱਲੇ ਕੋਈ ਡਿਸੀਜਨ ਲੈਂਦੇ ਆ ਤੇ ਨਾ ਇਕੱਲੇ ਬਾਈ। ਕੱਲ੍ਹ ਨੂੰ ਜੋ ਸੰਗਤ ਦੀ ਰਾਏ ਲਈ ਹੁੰਦੀ ਆ ਨਾ ਚੰਨਿਆ, ਉਦੋਂ ਮੁੜ ਕੇ ਫਿਰ ਕੋਈ ਬੰਦਾ ਐ ਨਹੀਂ ਆ ਕੇ ਕਹਿੰਦਾ ਵੀ ਆਹ ਕੀ ਕਰਤਾ ਯਾਰ। ਕਿਉਂਕਿ ਹੁਣ ਆਪਾਂ ਜਿਹੜਾ ਬੰਦੇ ਹਰੇਕ ਨੂੰ ਬਾਈ ਸੱਦਦੇ ਆ, ਫੋਨ ਕਰਦੇ ਵੀ ਆਓ ਬਾਈ ਇੱਥੇ। ਹੁਣ ਆਪਾਂ ਜੋੜੀਆਂ ਲਵਾਉਣੀਆਂ ਇਹਨਾਂ ਨੂੰ ਬਾਥਰੂਮਾਂ ਨੂੰ, ਉਹ ਆਪਾਂ ਸੱਦ ਲੈਂਦੇ ਆ, ਪੰਮੇ ਨੂੰ ਕਹਿ ਦਿੰਦੇ ਆ ਵੀ ਆ ਕੇ ਮੇਜ਼ ਲੈ ਜਾ, ਅਲਮੀਨੀਅਮ ਦੀਆਂ ਲਵਾ ਦਿੰਦੇ ਆ। ਤੇ ਚਲ ਉਹ ਫਿਰ ਬੰਦਾ ਕੁੰਡਾ ਲਾ ਕੇ ਬਹਿ ਸਕਦਾ। ਤੇ ਬਾਕੀ ਹੋਰ ਬਾਈ ਸਰੋਵਰ 'ਚ ਵੀ ਪਾਣੀ ਮਨਜਿੰਦਰ ਉਹਨਾਂ ਨੂੰ ਕਹਿ ਕੇ ਦੇਣੇ ਵੀ ਬਦਲ ਦਿਓ ਥੋੜ੍ਹਾ ਜਿਹਾ। ਹੁਣ ਕਣਕ 'ਚ ਨਹੀਂ ਨਿਕਲਣਾ ਯਾਰ, ਫਾਲੇ ਨੂੰ ਕਹਿ ਦਈਏ ਵੀ ਕੱਢ ਲਾ ਜੇ ਕਣਕ 'ਚ ਨਿਕਲਦਾ ਤਾਂ ਕਿ ਨਹੀਂ।
ਪਾਣੀ ਹੈਗਾ।
ਹੈਂ?
ਠੀਕ ਆ ਪਾਣੀ।
ਪਾਣੀ ਠੀਕ ਆ, ਪਰ ਸੱਚ ਆਪਾਂ ਮਗਰੋਂ ਵੀ ਪਾਉਂਦੇ ਰਹੇ ਆ। ਚਲੋ ਆਪਣੀ ਵਿਸਾਖੀ ਮਨਾਈ ਜਾਊਗੀ ਤੇ ਗਾਂਹ ਫਿਰ ਤਾਂ ਝੋਨੇ ਦਾ ਟਾਈਮ ਆ, ਉਹ ਤਾਂ ਕੱਢਦੇ ਹੀ ਰਿਹਾ ਕਰਾਂਗੇ। ਸਾਰੇ ਬੰਦੇ ਬਾਈ ਹਿੰਮਤ ਨਾਲ ਵਧੀਆ ਆ ਕੇ ਸੇਵਾ ਕਰਿਆ ਕਰੋ, ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਆ। ਐਵੇਂ ਕਹੀਏ ਸਾਡੇ ਬੱਚੇ ਵੀ ਬਹੁਤ ਸੇਵਾ ਕਰਦੇ ਆ, ਸਾਡੇ ਕਮੇਟੀ ਵਾਲੇ ਵੀ ਵਧੀਆ, ਐ ਨਹੀਂ ਕੋਈ ਬੰਦਾ ਕਿਸੇ ਗੱਲੋਂ ਪਿੱਛੇ ਹਟਦਾ, ਜਿੰਨੇ ਜੋਗਾ ਹੈਗਾ ਬਾਈ ਸਾਰੇ ਕਰਦੇ ਆ।
ਹਾਂ, ਕਿਉਂਕਿ ਜਿਹੜਾ ਅਨੰਦਪੁਰ ਦਾ ਕੰਮ ਆ ਬਾਈ, ਇਹ ਬਹੁਤ ਵੱਡਾ ਹੁੰਦਾ। ਅਨੰਦਪੁਰ ਦਾ ਕੰਮ ਆ ਜਿਹੜਾ, ਇਹ ਵੱਡਾ। ਇਹ ਬਾਈ, ਇਹ ਇਕੱਲੇ ਦਾ ਨਹੀਂ, ਉੱਥੇ ਤਾਂ ਸਾਡੇ ਨਾਲ ਚਾਰ ਜਾਣੇ ਸੀ ਜਿਹੜੇ ਕਿ ਮੇਨ ਜਾਣੀ ਆਪਦੇ ਜਾਣੀ ਪੂਰਾ ਸੰਭਾਲਦੇ। ਚੱਲ ਜਵਾਕ ਤਾਂ ਨਾਲ ਸਾਰੇ ਮਨਜਿੰਦਰ ਹੁਣੀ ਤਾਂ ਜਾਣੀ ਉੱਦਾਂ ਵਰਤਾਉਣ ਦਾ ਤੇ ਹੋਰ ਕਰਦੇ ਸੀ। ਤੇ ਦੇਖ ਲਾ, ਤੇ ਜਿਹੜਾ ਅਸੀਂ ਸੀ ਨਾਲੇ ਮੈਂ ਤੇ ਪ੍ਰੀਤਮ, ਜਸਵੰਤਾ ਤੇ ਜੰਟਾ, ਤੇ ਵਾਰੀ ਵਾਰੀ ਬਹਿੰਦੇ ਸੀ ਅਸੀਂ। ਰਾਤ ਦੇ 10 ਵਜੇ ਤਾਈਂ ਬਹਿੰਦੇ ਹੁੰਦੇ ਸੀ ਵਾਰੀ ਵਾਰੀ। ਮੈਂ ਤੇ ਪ੍ਰੀਤਮ ਨੇ ਸੁਬਾਹ 6 ਵਜੇ ਬਹਿ ਕੇ ਤੇ ਰਾਤ 2 ਵਜੇ ਉੱਠ ਕੇ 1:30 ਵਜੇ ਤੇ 3, 3:30 ਤਾਈਂ ਫਿਰ ਅਸੀਂ ਪੈ ਜਾਣਾ, ਆਰਾਮ ਕਰ ਲੈਣਾ। ਤੇ ਫਿਰ ਇਹਨਾਂ ਅਸੀਂ ਉੱਠਣਾ 3:30, 3:45, ਫਿਰ ਅਸੀਂ ਇਹਨਾਂ ਨੇ 3-4 ਘੰਟੇ ਵਿੱਚ ਦੀ ਬਹਿ ਜਾਣਾ। ਫਿਰ ਅਸੀਂ ਫਿਰ ਬਹਿ ਜਾਣਾ ਮੈਂ ਤੇ ਪ੍ਰੀਤਮ ਨੇ। ਫਿਰ ਇਹ ਦਾਲ ਰੋਟੀ ਦਾ ਹਲਵਾਈਆਂ ਲਈ ਇਹ ਰਹਿੰਦੇ ਸੀ ਵੱਧ, ਜਸਵੰਤਾ ਤੇ ਜੰਟਾ। ਇਹਨਾਂ ਨੇ ਜੇ ਦਾਲ ਜਦੋਂ ਘਟ ਗਈ, ਵੱਧ ਗਈ, ਜਦੋਂ ਸਾਰਾ ਇਹਨਾਂ ਦੀ ਜ਼ਿੰਮੇਵਾਰੀ ਸੀ, ਸਾਡਾ ਕੋਈ ਦਖਲ ਅੰਦਾਜ਼ਾ ਨਹੀਂ। ਹਾਂ, ਤੇ ਹਿਸਾਬ ਕਿਤਾਬ ਜਿਹੜਾ ਕਿ ਅਨੰਦਪੁਰ ਦਾ ਸਾਰਾ ਉਹ ਪ੍ਰੀਤਮ ਕੋਲੇ ਸੀਗਾ ਤੇ ਉਹਨੇ ਸਾਰਾ ਕਰਿਆ ਉੱਥੋਂ ਦਾ ਜੋ ਲੈਣਾ ਦੇਣਾ।
ਨਹੀਂ, ਠੀਕ ਆ।
ਹਾਂ, ਤੇ ਜਿਹੜਾ ਇੱਥੋਂ ਦਾ ਸੀ ਉਹ ਮੈਂ ਕਰਦਾ ਰਿਹਾ ਪਹਿਲਾਂ ਪਹਿਲਾਂ ਜਿਹੜਾ ਹੁੰਦਾ ਸੀ। ਤੇ ਉਹ ਸਾਰਾ ਸਾਨੂੰ ਹਿਸਾਬ ਕਿਤਾਬ ਕਰਕੇ ਦੇ ਗਿਆ ਸੀਗਾ। ਤੇ ਆਹ ਮੱਸਿਆ ਤੇ ਹੋਇਆ ਸੰਗਰਾਂਦ ਤੇ ਸੰਗਤ ਨੂੰ ਸਾਰੀ ਨੂੰ ਬਾਈ ਸੁਣਾ ਦਿਆਂਗੇ ਵੀ ਇੰਨਾ ਖਰਚ ਹੋਇਆ, ਇੰਨੀ ਆਮਦਨ ਹੋਈ ਆ, ਆਹ ਪੈਸੇ ਆਪਣੇ ਕੋਲੇ ਆ ਤੇ ਜਾਂ ਲੱਗ ਗਏ ਤੇ ਇੰਨੇ ਇਕੱਠੇ ਹੋਏ ਸੀ।
ਇੰਨੇ ਇਕੱਠੇ ਹੋਏ।
ਇਹ ਆਪਣਾ ਫਰਜ਼ ਵੀ ਆ ਦੱਸਣ ਦਾ, ਕਿਉਂਕਿ ਸੰਗਤ ਬਾਈ ਪੈਸਾ ਦਿੰਦੀ ਆ ਤੇ ਸਹੀ ਟਿਕਾਣੇ ਤੇ ਪੈਸਾ ਲੱਗੇ, ਫੇਰ ਹੀ ਸਵਾਦ ਆ। ਬਾਬੇ ਦੇ ਘਰੇ ਕਮੀ ਕਿਸੇ ਗੱਲ ਦੀ, ਸਾਰੇ ਆਪਣੀ ਚੀਜ਼ਾਂ ਜਿੱਥੇ ਜਿੱਥੇ ਲੋੜੀਂਦੀਆਂ ਬਾਈ ਸਾਰੇ ਬਣੀ ਜਾਂਦੀਆਂ।
ਬਣੀ ਜਾਂਦੀਆਂ।
ਹਾਂ, ਆਪਾਂ ਤਾਂ ਇਹੀ ਕਹਿੰਦੇ ਵੀ ਮਾਲਕ ਯਾਦ ਰਵੇ ਦੁਨੀਆ ਤੇ ਰਹਿੰਦੇ, ਅਗਲਾ ਕਹਿੰਦਾ ਵੀ ਫਲਾਨੇ ਫਲਾਨੇ ਬੰਦੇ ਉਦੋਂ ਸੇਵਾ ਕਰ ਗਏ।
ਕਰ ਗਏ।
ਹਾਂ, ਇਹ ਸਿਆਣੇ ਕਹਿੰਦੇ ਹੁੰਦੇ ਆ, ਜਿਹੜੀਆਂ ਸੇਵਾ ਇਹ ਪੀੜ੍ਹੀਆਂ ਦਰ ਪੀੜ੍ਹੀ ਚੱਲਦੀ ਆ ਇਹ।
ਹਾਂ, ਪੀੜ੍ਹੀ ਆ।
ਹੁਣ ਜਿਵੇਂ ਆਪਾਂ ਪਿਛਲੇ ਬਜ਼ੁਰਗਾਂ ਨੂੰ ਯਾਦ ਕਰਦੇ ਆਂ।
ਹੁਣ ਹਾਲੇ ਤੱਕ ਚੇਤੇ
ਆਏਗਾ ਵੀ ਫਲਾਨੇ ਯਾਰ ਉਦੋਂ ਫਲਾਨੇ ਆਪ ਇੱਕ ਸਰੋਵਰ ਬਣਾਇਆ ਜੀ, ਆਪਣੇ ਫਲਾਨੇ ਬੁੜੇ ਹੁੰਦੇ ਸੀ। ਹੁਣ ਆਪਾਂ ਨੂੰ ਵੀ ਯਾਦ ਕਰਿਆ ਕਰਨਗੇ ਵੀ ਫਲਾਨੇ ਵੇਲੇ ਫਲਾਨੇ ਫਲਾਨੇ ਹੁੰਦੇ ਸੀ, ਜਿਹੜਾ ਸਾਰੇ ਸਮਾਂ ਵੀ ਯਾਦ ਰੱਖਣਗੇ। ਵੈਸੇ ਤਾਂ ਆਪਾਂ ਇੱਕ ਕਿਤਾਬ ਬਣਾਤੀ ਆ ਛੋਟੀ ਜਿਹੀ, ਇਹਦੇ ਰਾਹੀਂ ਇੱਕ ਕਿਤਾਬ ਹੋਰ ਵੀ ਬਣਾਵਾਂਗੇ ਹੁਣ ਆਹ ਸਾਰੀ ਕਮੇਟੀ ਦੇ ਬਾਬੇ ਦੀ ਜਗ੍ਹਾ ਬਾਰੇ ਤੇ ਬਾਬਾ ਭਾਈ ਸੁਖਰਾਮ ਤੇ ਨਾ ਬਾਬਾ ਹੀਰਾ ਲਾਲ ਸਿੰਘ ਜੀ ਦੀ, ਜੋ ਕਮੇਟੀ ਨੇ ਜਿੰਨੇ ਵੀ ਕਾਰਜ ਇੱਥੇ ਕਰਿਆ, ਪੂਰੀ ਵਧੀਆ ਸਰਪੰਚ ਨਗਰ ਦਾ ਕਿੰਨੇ ਸੰਨ ਤੋਂ ਕਿੰਨੇ ਤਾਈਂ ਰਿਹਾ, ਕਿੰਨੇ ਤੋਂ ਕਿੰਨੇ ਤਾਈਂ, ਜਿਵੇਂ ਜਗਰਾਜ ਸਰਪੰਚ, ਫਿਰ ਉਦੋਂ ਸੁਖਦੀਪ ਸਰਪੰਚ, ਥਾਣਾ ਵਿੱਚ ਦੀ ਆਇਆ ਵੇ ਦੀ ਪੱਪੂ ਦੀ ਚਾਚੀ ਆਈ ਐ, ਸਾਰਿਆਂ ਦਾ ਵੇਰਵਾ ਪਾ ਕੇ ਵਧੀਆ ਕਿਤਾਬ ਬਣਾ ਦਿਆਂਗੇ ਇੱਕ, ਸਾਰੀ ਸੰਗਤ ਦੇ ਸਹਿਯੋਗ ਨਾਲ ਇੱਥੇ। ਤੇ ਚਲੋ ਉਹ ਚੀਜ਼ਾਂ ਬਾਈ ਸੱਚੀਆਂ ਲਿਖੇ, ਚਾਹੇ ਕਿਸੇ ਦੇ ਲੱਗੇ ਤਾਲੂਏ ਤੇ ਚਾਹੇ ਲੱਗੇ ਕਿਸੇ ਦੇ ਸਿਰ, ਤੇ ਸੱਚੀ ਗੱਲ ਲਿਖੇ ਵੀ ਹਾਂ ਜੋ ਹੋਇਆ।
ਇਹ ਵੀ ਗੱਲ ਆ ਬਾਈ।
ਫੇਰ ਹੀ ਗੱਲ ਬਣਦੀ ਆ। ਹੁਣ ਬਾਬੇ ਦੀ ਕਿੰਨੀ ਚੜ੍ਹਦੀ ਕਲਾ ਨਾਲ ਦੇਖ ਯਾਰ, ਕਿਵੇਂ ਝੰਡੇ ਝੂਲਦੇ ਆ ਬਾਬੇ ਦੀ ਸਮਾਧ ਤੇ, ਹੈਂ, ਵੱਡਾ ਨਿਸ਼ਾਨ ਸਾਹਿਬ ਦੇਖ ਲਾ। ਸੱਚ ਆਪਾਂ ਨਿਸ਼ਾਨ ਸਾਹਿਬ ਦਾ ਕੱਪੜਾ ਯਾਰ ਦੇਖਣਾ ਵਿਸਾਖੀ ਦਾ ਕਿਹਦਾ ਵਾ?
ਹਾਂ, ਇਹ ਵੀ ਚੇਤਾ ਕਰਨਾ। ਪੁੱਛਦਾ ਮੈਂ ਨਿਰਮਲ ਨੂੰ ਯਾਰ ਵੀ ਆਪਾਂ ਵਿਸਾਖੀ ਦਾ ਕੱਪੜਾ ਕਿਹਦਾ ਸੀ ਯਾਰ?
ਮੈਂ ਕਿਹਾ ਨਿਰਮਲ ਨੇ ਚਾੜ੍ਹਿਆ ਸੀ।
ਯਾਰ ਇੱਕ ਬੰਦੇ ਨੇ ਕਿਹਾ ਸੀਗਾ, ਮੈਂ ਕਹਿੰਦਾ ਵੀ ਮੈਂ ਚੜ੍ਹਾਊਂਗਾ।
ਹਾਂ।
ਉਹ ਕਹਿੰਦੇ ਤੇਰਾ ਲਿਖਿਆ ਵਾ, ਮੈਂ ਪੁੱਛਦਾ ਨਿਰਮਲ ਨੂੰ।
ਹਾਂ।
ਫਿਰ ਆਪਾਂ ਆਪ ਚੱਲ ਮੈਂ ਕੀ
ਮੈਂ ਤਾਂ ਸੁਣਿਆ ਉਹ ਨਿਰਮਲ ਦਾ।
ਸਾਡੇ ਪਰਿਵਾਰ ਨੂੰ ਚੜ੍ਹਾ ਦਿਆਂਗੇ ਯਾਰ ਕੀ।
ਆਹੋ, ਤੁਸੀਂ ਚਾੜ੍ਹ ਹਾਂ, ਕਰ ਦਿਓ।
ਬਾਬੇ ਦੀ ਕਰਾਂਗੇ ਸੇਵਾ ਯਾਰ।
ਇਹ ਤਾਂ ਬਹੁਤ ਵਧੀਆ ਚੀਜ਼ ਆ।
ਚੋਲਾ ਸਾਹਿਬ ਦੀ, ਹਾਂ। ਪੁੱਛਦਾ ਮੈਂ ਨਿਰਮਲ ਨੂੰ, ਉਹਨੂੰ ਚੇਤਾ ਪੂਰਾ ਵੀ ਕਿਹੜੇ ਕਿਹੜੇ ਸੀ। ਪਹਿਲਾਂ ਫੌਜੀ ਦਾ ਸੀ, ਫੌਜੀ ਤੋਂ ਬਾਅਦ ਨਿਰਮਲ ਦਾ ਆ ਗਿਆ, ਨਿਰਮਲ ਤੋਂ ਬਾਅਦ ਹੁਣ ਦੇਖੋ ਕਿਹਦਾ ਵਾ, ਨਹੀਂ ਤਾਂ ਮੇਰੀ ਦੂਜੀ ਕਾਪੀ ਤਾਂ ਮੈਂ ਘਰੇ ਜਾ ਕੇ ਦੇਖੂੰ। ਇਹ ਨਾ ਦੂਜਾ ਆਪਣਾ ਚੰਨਿਆ ਜਿਹੜੀ ਬਾਬਾ ਨਾ, ਬਾਬਾ ਤਾਂ 100, 125 ਸਾਲ ਹੋ ਗਿਆ ਬਾਬੇ ਨੂੰ। ਤੇ ਇਹ ਜਿਹੜੇ ਸਾਧੂ ਹੁੰਦੇ ਆ ਨਾ, ਇਹ ਗੁਪਤ ਰੂਹਾਂ ਹੁੰਦੀਆਂ, ਇਹ ਕਦੇ ਜਾਂਦੇ ਨਹੀਂ।
ਨਹੀਂ, ਇੱਥੇ ਹੀ ਰਹਿੰਦੇ ਆ।
ਜਿਹੜੇ ਸਾਧੂ ਹੁੰਦੇ ਆ, ਭਗਤ ਹੁੰਦੇ ਆ ਰੱਬ ਦੇ ਤੇ ਥੰਮ੍ਹ ਹੁੰਦੇ ਆ ਇਹ ਧਰਤੀ ਤੇ ਅਸਮਾਨ ਦਾ ਥੰਮ੍ਹ, ਇਹਨਾਂ ਦੇ ਆਸਰੇ ਤੇ ਧਰਤੀ ਤੇ ਅਸਮਾਨ ਖੜ੍ਹਾ ਸਾਧੂਆਂ ਦੇ ਸਿਰ ਤੇ। ਸਾਧੂ ਕੱਲਾ ਕੋਈ ਚੋਲੇ ਵਾਲਾ ਨਹੀਂ ਬਣਦਾ ਸਾਧੂ। ਸਾਧੂ ਪੱਗ 'ਚ ਵੀ ਹੋ ਸਕਦਾ, ਸਾਧੂ ਧੋਤੀ 'ਚ ਵੀ ਹੋ ਸਕਦਾ। ਹਾਂ, ਸਾਧੂ ਨਾਂਗਿਆਂ 'ਚ ਵੀ ਆਉਂਦਾ। ਇਹ ਜੋ ਇਹ ਪਰਮਾਤਮਾ ਦੇ ਪਤਾ ਨਹੀਂ ਕਿਹੜੇ ਰੰਗਾਂ 'ਚ ਰੱਬ ਵਸਦਾ। ਹਾਂ, ਜੇ ਆਪਾਂ ਕਹੀਏ ਵੀ ਖਨੀ ਸਾਧੂ ਚੋਲਿਆਂ 'ਚ ਹੀ ਹੁੰਦਾ, ਨਹੀਂ, ਨਹੀਂ। ਹਾਂ, ਤੇ ਇਹ ਬਾਈ ਜਿਹੜੇ ਚੋਟੀ ਦੇ ਸਾਧੂ ਹੋਏ ਆ, ਜਿਵੇਂ ਬਾਬਾ ਭਾਈ ਸੁਖਰਾਮ ਜੀ ਹੋਏ ਆ, ਨਾ ਇਹਨਾਂ ਨੇ ਕੋਈ ਧਾਗਾ ਤਵੀਤ ਕਿਸੇ ਨੂੰ ਦਿੱਤਾ, ਨਾ ਕਿਸੇ ਨੂੰ ਗਲਤ ਰਾਹੇ ਪਾਇਆ, ਬਾਣੀ ਦੇ ਰਾਹੀਂ ਸਮਝਾਇਆ ਵੀ ਜੋ, ਕਿਉਂਕਿ ਗੁਰਦੁਆਰੇ ਸੰਤਾਂ ਦੇ ਨਾਲ ਕਨੈਕਟ ਸੀਗਾ ਠਾਕਰਾਂ ਨਾਲ, ਤੇ ਠਾਕਰਾਂ ਨੇ ਤੇ ਇਹਨਾਂ ਨੇ ਇਕੱਠਿਆਂ ਨੇ ਉਦੋਂ ਨਿਭਾਈ ਆ। ਤੇ ਇਹ ਡਿਉਢੀ 'ਚ ਰਹਿੰਦੇ ਹੁੰਦੇ ਸੀ ਅੰਦਰਲੀ 'ਚ ਆਪਣੀ 'ਚ ਬਾਬਾ ਭਾਈ ਸੁਖਰਾਮ ਜੀ, ਤੇ ਸੰਤ ਠਾਕਰ ਹੁੰਦੇ ਗੁਰਦੁਆਰਾ ਸਾਹਿਬ 'ਚ। ਸਾਰਾ ਗੁਰਦੁਆਰਾ ਮੈਂ ਕੱਚਾ ਦੇਖਿਆ।
ਉਹਦਾ ਕੱਚਾ ਹੈਗਾ ਸੀ।
ਹਾਂ, ਬਹੁਤ ਕੱਚਾ ਸੀ ਗੁਰਦੁਆਰਾ। ਹਾਂ, ਬਾਬਾ ਸੰਤਾਂ ਸੌ ਸੰਤ ਦੇਖੇ ਆ।
ਹਾਂ, ਚੁਬਾਰਾ ਸੰਤਾਂ ਕੱਚਾ ਸੀ।
ਹਾਂ, ਮਿਰਗਸਾਲਾ ਤੇ ਬੈਠੇ ਹੁੰਦੇ ਸੀ ਸ਼ੇਰ ਦੀ ਖੱਲ ਤੇ। ਸੰਤਾ ਸਾਹਿਬ ਨਾ ਸ਼ੇਰ ਦੀ ਖੱਲ ਦੇ ਉੱਤੇ ਬੈਠੇ ਹੁੰਦੇ ਸੀਗੇ। ਹਾਂ, ਮੇਰੇ ਦੇਖੇ ਵੇ ਆ ਪੂਰੇ। ਟਿੱਕਾ ਲਾਉਂਦੇ ਹੁੰਦੇ ਜਦੋਂ ਆਪਣੇ ਘਰੀਂ ਆਟਾ ਜਿਹਾ ਲੈਣ ਆਉਂਦੇ ਹੁੰਦੇ ਸੀ। ਹਾਂ, ਐਂ ਕਰਕੇ ਟਿੱਕਾ ਲਾ ਲੈਂਦੇ ਤੇ ਬੁੱਕਲ 'ਚ, ਬੁੜੀ ਕੁੜੀ ਕੋਈ ਜਵਾਕ ਸਭ ਬੁੱਕਲ 'ਚ ਲੈ ਲੈਂਦੇ ਸੀ ਐਂ।
ਉਹ ਬੁੱਕਲ 'ਚ ਹੀ ਰਹਿੰਦੇ।
ਹਾਂ, ਸਾਧੂ ਬਹੁਤ ਚੋਟੀ ਦੇ ਸਾਧੂ ਹੋਏ ਆ। ਬਾਬਾ ਜਾਗਰ ਸਿੰਘ ਬਹੁਤ ਚੋਟੀ ਦੇ, ਬਾਬਾ ਲਖਵੀਰ ਸਿੰਘ, ਹੁਣ ਬਾਬਾ ਦੀਪਕ ਸਿੰਘ ਜੀ ਆ। ਹਾਂ, ਸਾਧੂ ਇਹ ਵੀ ਚੋਟੀ ਦੇ ਆ ਵਧੀਆ। ਹਾਂ, ਤੇ ਬਹੁਤ ਬਹੁਤ ਆਪਣੇ ਤਾਂ ਚੜ੍ਹਦੀ ਕਲਾ ਨਾਲ ਕਰਦੇ ਆ, ਆਪਣਾ ਤਾਂ ਮਾਣ ਬਹੁਤ ਕਰਦੇ ਆ।
ਠਾਕਰ ਬਹੁਤ ਆ।
ਬਾਬਾ ਭਾਈ ਸੁਖਰਾਮ ਜੀ ਦਾ ਤੇ ਸੰਗਤ ਦਾ ਬਹੁਤ ਮਾਣ ਕਰਦੇ ਆ ਬਾਬਾ ਦੀਪਕ ਜੀ। ਤੇ ਆਪਾਂ ਵੀ ਐਵੇਂ ਕਹਿ ਦਈਏ ਉਹਨਾਂ ਦੇ ਨਾਲ ਰਲ ਕੇ ਹੀ ਚੱਲਦੇ ਆ।
ਚਾਹੀਦਾ ਵੀ ਆ ਬਾਈ।
ਉਹਨਾਂ ਨੂੰ ਆਪਾਂ ਇਹ ਕਹਿ ਦੇਣਾ ਵੀ ਯਾਰ ਪਾਥੀਆਂ ਬਾਬਾ ਜੀ ਸਾਡੇ ਇੱਥੇ ਬਹੁਤ ਪਈਆਂ, ਪਾਥੀਆਂ ਲੈ ਜਾਓ।
ਹਾਂ, ਪਾਥੀਆਂ ਲੈ ਜਾਓ।
ਹਾਂ, ਵੀ ਇੱਥੇ ਕਿਉਂਕਿ ਤੁਸੀਂ ਤਾਂ ਉੱਥੇ ਤੁਹਾਡੇ ਨਾਲ ਲੋਹ 'ਚ ਮੱਚ ਜਾਣਗੀਆਂ।
ਉਹਨਾਂ ਨਾਲ ਘੱਟ ਵਿੱਚ।
ਲੱਕੜ ਘੱਟ ਮੱਚੂਗੀ। ਬਾਬਾ ਜੀ ਨਾਲ ਕਰਾਂਗੇ ਗੱਲ, ਜਾ ਕੇ ਮਿਲ ਕੇ ਆਉਂਦੇ ਆ ਬਾਬਾ ਜੀ ਨੂੰ ਇੱਕ ਦਿਨ।
ਕਿਹੜਾ ਤਵੀ ਗਰਮ ਹੋ ਗਈ, ਬਸ ਰੋਟੀਆਂ ਕਾ ਮੱਚ ਲਾਈ ਜਾਣਾ।
ਅੱਗੇ ਮੇਰੇ ਨਾਲ ਸ਼ਨੀ ਕਿਹੜਾ ਗਿਆ ਸੀ ਯਾਰ, ਆਪਾਂ ਜਾ ਕੇ ਚਾਹ ਪੀ ਕੇ ਆਏ ਆ ਬਾਬਾ ਜੀ ਕੋਲੇ ਜਾ ਕੇ। ਕਨੀ ਮੇਰੇ ਨਾਲ ਯਾਰ ਕਿਹੜਾ ਬੰਦਾ ਗਿਆ ਇਹ?
ਜੱਟ ਆ ਗਿਆ ਉਹ।
ਨਹੀਂ, ਜੰਟਾ ਹੀ ਸੀਗਾ, ਮੈਂ ਤੇ ਜੰਟਾ ਸੀ ਸ਼ਾਇਦ ਖਣੀ।
ਇਹਨੇ ਜੱਟ।
ਬੈਠੇ ਰਹੇ ਆ ਸੰਤਾਂ ਕੋਲੇ, ਚਾਹ ਵੀ ਪੀਤੀ ਆ, ਗੱਲਾਂ ਬਾਤਾਂ ਲਾਈਆਂ ਅੱਧਾ ਘੰਟਾ ਤਾਂ। ਸੰਤ ਸਾਡੇ ਨਾਲ ਗੱਲਾਂ ਗੁੱਲਾਂ ਕਰਦੇ ਰਹੇ ਆ। ਉਹ ਤਾਂ ਭਾਲਦੇ ਯਾਰ, ਉਹ ਤਾਂ ਕਹਿੰਦੇ ਤੁਸੀਂ ਆਇਆ ਕਰੋ। ਉੱਥੇ ਅਨੰਦਪੁਰ ਕਿਹਾ, ਕਹਿੰਦਾ ਜੀ ਸੋ ਕੀ ਗੱਲ ਤੁਸੀਂ ਯਾਰ ਆਉਂਦੇ ਨਹੀਂ, ਤੁਹਾਡਾ ਕੋਈ ਬੰਦਾ ਵੀ ਨਹੀਂ ਉੱਥੇ ਆਉਂਦਾ।
ਹਾਂ, ਤੇ ਤੁਸੀਂ ਉਹਨਾਂ ਕਹਾ ਤੁਸੀਂ ਵੀ ਕਿਹੜਾ ਗੇੜਾ ਮਾਰ ਜਾ ਕਰੋ।
ਹਾਂ, ਨਹੀਂ ਆਉਂਦੇ ਆ ਉਹ ਤਾਂ। ਉਹ ਕਹਿੰਦੇ ਜਦੋਂ ਤੁਹਾਡੇ ਕੋਈ ਦਿਨ ਸੌ ਆਉਂਦਾ ਅਸੀਂ ਆਉਂਦੇ ਆ, ਜਦੋਂ ਤੁਸੀਂ ਸੱਦੋਗੇ ਅਸੀਂ ਕਿਹੜਾ ਘੱਟ ਆ ਵੀ ਅਸੀਂ ਵੀ ਆਉਂਦੇ ਆ।
ਹਾਂ,
ਹਾਂ
ਬਹੁਤ ਖੁਸ਼।
ਹਾਂ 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 ਮਹਾਰਾਜ ਹੈਂ। ਹਾਂ, ਗੱਦੀ ਬਹੁਤ ਤਕੜੀ ਆ ਬਾਈ, ਬਹੁਤ ਚੋਟੀ ਦੇ ਸਾਧੂ ਆ। ਵਾਹਿਗੁਰੂ ਕਿਰਪਾ ਕਰ।
ਉਹ ਸਾਰੇ ਚੋਟੀ ਦੇ ਆ।
ਹਾਂ, ਸਾਧੂ ਦਾ ਬਾਈ ਜਿਹੜਾ ਕੋਈ ਵੀ ਗੁਰੂ ਘਰ ਦੀ ਸੇਵਾ ਕਰਦਾ ਉਹ ਸਾਧੂ ਹੀ ਹੁੰਦਾ।
ਸਾਧ ਦੁਨੀਆ ਚੋਟੀ ਆ, ਬਹੁਤ ਕਮਾਲ ਵਾਲਾ।
ਬਾਬਾ ਜੀ ਦੀ ਜਗ੍ਹਾ ਚੜ੍ਹਦੀ ਕਲਾ ਦੇ ਵਿੱਚ ਆ, ਚੜ੍ਹਦੀ ਕਲਾ ਦੇ ਵਿੱਚ। ਬਾਹਰ ਅਮਰੀਕਾ, ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਤਾਈਂ ਇਹ ਜਾਣੀਆਂ ਤਸਵੀਰਾਂ।
ਹਾਂ, ਸਾਰੇ।
ਗੇਜੇ ਹੁਣੀ ਕਰਦੇ ਆ ਸੇਵਾ ਪੱਖਿਆਂ ਦੀ, ਗੇਜਾ ਫਿੰਦੀ ਆ।
ਹਾਂ,
ਹਾਂ, ਬਹੁਤ ਸਾਰੇ ਪੱਖਿਆਂ ਦਾ ਕਾਰਜ ਕਿ ਇਹਨਾਂ ਨੇ ਕਰਿਆ, ਚੱਲਦੇ ਕਰਤੇ ਕੇਰਾਂ।
ਕਿਹੜਾ ਉਹ ਕਰਦਾ ਜੀ ਬਹੁਤ ਵਧੀਆ।
ਹਾਂ, ਜਿਨ੍ਹਾਂ ਨੂੰ ਗਰੀਸ ਹੁੰਦਾ ਗਰੀਸ ਕਰਤੇ, ਜਿਨ੍ਹਾਂ 'ਚ ਕੋਈ ਨਵਾਂ ਸਾਜਨ ਪੈਂਦਾ ਨਵਾਂ ਪਾਤਾ, ਬੈਰਿੰਗ ਸ਼ੈਰਿੰਗ ਜੋ ਸੈੱਟ ਕਰਕੇ ਬਦਲ ਬਦਲ ਕੇ ਪਾਤੇ।
ਹਾਂ, ਚੱਕ ਤੇ।
ਬਹੁਤ ਚੜ੍ਹਦੀ ਕਲਾ ਨਾਲ ਸੇਵਾ ਕਰੀ ਆ ਇਹਨਾਂ ਨੇ ਵੀ। ਮਹਾਰਾਜ ਤੰਦਰੁਸਤੀ ਦੇਵੇ, ਚੜ੍ਹਦੀ ਕਲਾ ਰੱਖੇ ਇਹਨਾਂ ਨੂੰ ਵੀ, ਕਿਉਂਕਿ ਜਿਹੜਾ ਯਾਰ ਗੁਰੂ ਘਰ ਦੀ ਬਾਈ ਸੇਵਾ ਕਰਦਾ ਮਹਾਰਾਜ ਉਹਨੂੰ ਚੜ੍ਹਦੀ ਕਲਾ ਬਖਸ਼ਦਾ ਹੀ ਆ।
ਹਾਂ, ਸਹੀ। ਹਾਂ,
ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਹੈਂ। ਹੋਰ ਸੁਣਾ ਕੋਈ ਚੰਨਿਆ ਫਿਰ ਨਵੀਂ ਤਾਜੀ?
ਠੀਕ ਆ ਜੀ।
ਹੋਰ ਕਿਵੇਂ ਹੁਣ ਫਿਰ ਗੱਡੀ ਦਾ ਤਾਂ ਜਮਾਂ ਹੀ ਦੇਤਾ ਜਵਾਬ ਸੇਠ ਨੂੰ ਹੈ।
ਹਾਂ ਹਾਂ,
ਸੇਠ ਕਹਿੰਦਾ ਤਾਂ ਬਹੁਤ ਹੋਊਗਾ, ਆ ਜਾ ਯਾਰ ਚੰਨਿਆ, ਐ ਨਾ ਕਰ।
ਅੱਜ ਵੀ ਫੋਨ ਬਹੁਤ ਕਰਦਾ ਸੀ, ਮੈਂ ਚੱਕਿਆ ਮੈਂ ਚੱਕਦਾ
ਅੱਛਾ, ਠੀਕ ਆ, ਠੀਕ ਆ, ਠੀਕ। ਤੂੰ ਕਹਿ ਯਾਰ ਹੁਣ ਤੱਕ ਮੈਂ ਬਾਈ ਬੁੱਢਾ ਹੋ ਗਿਆ, ਕਹਿ ਹੁਣ ਯਾਰ ਗੱਡੀ ਵਾਲਾ ਟਾਈਮ ਨਹੀਂ ਰਿਹਾ।
ਅੱਜ ਵੀ। ਮੈਂ
ਹੁਣ ਦੁਨੀਆ ਬਾਈ ਪਤਾ ਕੀ ਆ, ਹੁਣ ਤਾਂ ਇੱਧਰੋਂ ਦੇ ਫਰਕ ਨੇ ਮੂਹਰੇ, ਫਰਕ ਨੇ ਮੂਹਰੇ।
ਗੱਡੀਆਂ ਪੁਰਾਣੀਆਂ ਹੈਗੀਆਂ ਪਿਛਲੀਆਂ, ਹੈਂ, ਕੰਮ ਕਰਾਉਂਦਾ ਨਹੀਂ।
ਹਾਂ, ਕੰਮ ਕਰਾਉਂਦਾ ਨਹੀਂ। ਹਾਂ, ਜਾਂ ਤਾਂ ਨਿਊ ਮਾਡਲ ਦੇ ਕਾ ਫਿਰ ਲਿਆ।
ਹਾਂ, ਫੇਰ ਤਾਂ ਹੁੰਦਾ ਬਈ ਉਹਦਾ ਕੱਟੀਆਂ ਹੀ ਨਹੀਂ ਜਾਂਦੀਆਂ ਭੈਣ ਚੋਦ ਦੀਆਂ।
ਹਾਂ,
ਅੱਗੇ ਪਿੱਛੇ ਕਰਕੇ ਫੇਰ ਮੋੜਾਂ ਮੋੜਨੀਆਂ। ਅੱਛਾ, ਆਏ ਨੀ ਵੀ ਜਾਂਦੀ ਮੋੜਨੀਆਂ ਪ੍ਰੈਸ਼ਰ ਨਹੀਂ, ਉਹ ਪਹਿਲੀਆਂ ਗੱਡੀਆਂ ਪੁਰਾਣੀਆਂ,
ਜਿਹੜਾ ਹਾਂ ਜਿਵੇਂ ਹੁਣ ਪ੍ਰੈਸ਼ਰ ਕਾਉਂਦੀਆਂ। ਹਾਂ ਹਾਂ,
ਉਹਦਾ ਭੈਣ ਦੇ ਕਿੱਥੇ ਆਣ ਕੇ ਫੇਰ ਪਿੱਛਾ ਕਰ, ਫੇਰ ਅੱਗੇ ਹਿਲਾ ਕੇ ਆਹ ਲੱਗਣੀਆਂ।
ਠੀਕ ਆ, ਠੀਕ ਆ, ਠੀਕ। ਹੂੰ, ਹਾਂ ਹਾਂ, ਨਹੀਂ ਨਹੀਂ, ਵਧੀਆ ਬਾਈ।
15 ਟਨ ਮਾਲ ਹੁੰਦਾ ਭੈਣ ਦੇ ਨਾ
ਜਿਹੜਾ ਹਾਂ, ਗੱਲ ਤਾਂ ਵੀ ਕਹ ਸੇਠਾ ਕਿ ਪ੍ਰੈਸ਼ਰ ਸਟੀਅਰਿੰਗ ਵਾਲੀ ਦੇ ਨਵੀਂ ਗੱਡੀ, ਨਿਊ ਮਾਡਲ, ਕਹ ਫੇਰ ਤਾਂ ਆ ਜਾਣਾ। ਆਹ ਕਹ ਐਵੇਂ ਫੜਾ ਦੇਣਾ ਡੀ ਗੱਡੀਆਂ ਜਿਹੀਆਂ ਪੁਰਾਣੀਆਂ ਕਹ।
ਡੀ ਨੂੰ ਕਿਹੜਾ
ਹਾਂ, ਖੜ ਖੜ ਹੁੰਦੀ ਆ।
ਮੋਗੇ ਗਏ, ਉੱਥੇ ਇਹਨੇ ਬੰਦ ਕਰ ਦੇਣੀ ਆ। ਉਹ ਇਹਨੇ ਚੱਕੀ।
ਉਹਦਾ ਸਣੇ ਡਰਾਈਵਰ ਹੀ ਤੈਨੂੰ ਦਿਸਣ ਨਹੀਂ ਦੇਣਾ।
ਉਹ ਚੱਕ ਚੱਕ ਕੇ ਚਾਰ ਕੁਆੜੀਆਂ ਚੋਂ ਸਿੱਟੀ ਜਾਂਦੇ।
ਹਾਂ।
ਮੈਂ ਐਲਾਨ ਕੀਤਾ ਉਹਨਾਂ ਨੇ। ਫੇਰ ਨਹੀਂ। ਮੈਂ ਕਿਹਾ ਯਾਰ ਉਂਗਲੀ ਨਾਲ ਮੁੜੀ ਜਾਂਦੀਆਂ 10 ਚੱਕੀਆਂ। ਮਰਜ਼ੀ ਇੰਨੇ ਕੀ ਮੋੜ ਲਏ।
ਤੇ ਹੋਰ?
ਅੱਗੇ ਪਿੱਛੇ ਕਰਕੇ ਐਂ ਕਰਕੇ।
ਤੈਨੇ ਫਿਰ ਬਾਹਰਲਾ ਗੇੜਾ ਗੂੜਾ ਲਾਇਆ ਕਦਾ ਯਾਰ? ਤੇਰੇ ਜਵਾਕ ਪੋਤੇ ਤਾਂ ਤੇਰੇ ਗਏ ਵੇ ਆ। ਪੋਤੀ ਤੇਰੀ ਗਈ ਆ ਬਾਹਰ ਪਹਿਲਾਂ। ਕੁੜੀ ਵੀ ਗਈ ਆ, ਕੁੜੀ ਵੀ ਗਈ ਇੱਕ।
ਦੋਨੇ, ਦੋ ਹੀ ਕੁੜੀਆਂ ਸੀ, ਦੋਨੇ ਗਈਆਂ।
ਦੋਨੇ ਗਈਆਂ ਤੇ ਫਿਰ ਤੂੰ ਕੱਢਿਆ ਗੇੜਾ ਇੱਕ ਅੱਧਾ?
ਨਾ, ਆਪਾਂ ਕੀ ਕਰਨਾ?
ਨਹੀਂ ਨਹੀਂ, ਉੱਥੇ ਦੇਖ ਆ ਯਾਰ, 5-4 ਮਹੀਨੇ ਤਾਂ ਦੇਖ ਆ।
ਕੈਨੇਡਾ ਗਏ। ਗਰੀਬ ਨੇ ਜਾਣਾ।
ਹਾਂ, ਸਾਡੇ ਹੁਣ ਭੂਆ ਦਾ ਮੁੰਡਾ ਆਇਆ ਵਾ ਪੰਮਾ ਇੱਥੇ, ਕੱਲ੍ਹ ਇੱਥੇ ਸੀਗਾ ਇਹ, ਆਇਆ ਵਾ ਸੀ ਇੱਥੇ।
ਹੈਂ?
ਬਹੁਤ ਜ਼ੋਰ ਲਾਦੇ, ਕਹਿੰਦੇ ਯਾਰ, ਮੈਂ ਕਿਹਾ ਵੀ ਕੋਈ ਨਹੀਂ, ਉਹਦੇ ਕੋਲੇ ਕੱਢਾਂਗੇ ਯਾਰ ਗੇੜਾ। ਮੇਰਾ ਇਰਾਦਾ ਵੀ ਕੋਈ ਨਹੀਂ, ਉਹਦੇ ਕੋਲੇ ਮਹੀਨਾ 2 ਕੁ ਮਹੀਨੇ ਲਾ ਆਵਾਂਗੇ। ਤੇ ਉਹ ਕਹਿੰਦਾ ਬਾਈ ਮੈਂ ਆਪੇ ਤੈਨੂੰ ਸਪਾਂਸਰ ਘੱਲੂੰਗਾ ਤੇ ਸਪਾਂਸਰ ਕਰਕੇ ਵੀਜ਼ਾ ਲੱਗ ਹੀ ਜਾਣਾ, ਕਿਉਂਕਿ ਅਸੀਂ ਤਾਂ ਅੱਗੇ ਦੋ ਤਿੰਨ ਵਾਰੀ ਜਾ ਆਏ ਆ ਤੇ ਫਿਰ ਕੈਨੇਡਾ ਦਾ ਵੀ ਗੇੜਾ ਦੇਵਾਂਗੇ।
ਕੈਨੇਡਾ ਤਾਂ ਨਹੀਂ ਗਿਆ?
ਨਹੀਂ, ਕੈਨੇਡਾ ਨਹੀਂ ਗਿਆ, ਨਿਊਜ਼ੀਲੈਂਡ ਤੇ ਆਸਟ੍ਰੇਲੀਆ ਗਿਆ। ਆਸਟ੍ਰੇਲੀਆ ਜਾਣਾ ਹੁਣ ਅਸੀਂ ਫੇਰ ਆਹ ਗਰਮੀ 'ਚ।
ਹਾਂ।
ਨਿੰਦਰ ਹੋਣਾਂ ਕੋਲੇ।
ਉੱਥੇ ਗਰਮੀ ਨਹੀਂ ਹੋਊਗੀ।
ਫੇਰ ਉਦੋਂ ਬਾਅਦ ਬਾਵੇ ਕੋਲੇ ਜਾਣਾ, ਬਾਵੇ ਕੋਲੇ ਤੋਰੂ ਮੈਂ ਘਰ ਵਾਲੀ ਨੂੰ ਕੱਲੀ ਨੂੰ ਤੇ ਆਪ ਜਾਊਂ ਮੈਂ ਇਹਨਾਂ ਕੋਲੇ, ਪੰਮੇ ਹੋਣਾਂ ਕੋਲੇ, ਉੱਥੇ 6 ਮਹੀਨੇ, 5 ਕੁ ਮਹੀਨੇ ਚੱਲ ਲਾ ਆਵਾਂਗੇ ਯਾਰ। ਹਾਂ, ਉਹ ਕਹਿੰਦੇ ਬਾਈ ਮਾਲ ਆਮ ਹੈ, ਉਹਦਾ ਬੀਜ ਦਾ ਉੱਥੇ।
ਅੱਛਾ।
ਹਾਂ, ਉਹ ਕਹਿੰਦਾ ਮੇਰੇ ਕੋਲ ਤਾਂ ਆਪਣਾ ਪੰਜਾਬੀ ਕੋਈ ਆ ਜੇ, ਉਹ ਕਹਿੰਦਾ ਮੇਰਾ ਤਾਂ ਘੱਟੋ ਘੱਟ ਤਾਂ ਤਕੜਾ ਬੀਜਿਆ ਹੁੰਦਾ ਤੇ ਮੈਂ ਤਾਂ ਪੀ ਕੇ ਜਿਹੜਾ ਉਹਦੇ ਨਾਲ ਮਿਕਸ ਨਾ ਮਰਤਬਾਨ ਭਰ ਲੈਂਦਾ ਹੁੰਦਾ।
ਹਾਂ।
ਤੇ ਮੈਂ ਕਹਿੰਦਾ ਮੈਨੂੰ ਦਿਖਾ, ਦੋ ਚਮਚੇ ਲਾ ਕੇ ਦਿਖਾਇਓ ਇਹ ਜੇ। ਹਾਂ, ਮੈਂ ਕਿਹਾ ਯਾਰ ਫੇਰ ਤਾਂ ਤੇਰੇ ਕੋਲ ਕੱਢਾਂਗੇ ਬਾਈ ਗੇੜਾ ਜ਼ਰੂਰ।
ਫੇਰ ਤਾਂ ਮੈਂ 5 ਮਹੀਨੇ।
ਹਾਂ, ਮੈਂ ਕਿਹਾ ਫੇਰ ਤਾਂ ਰਹਿ ਪਊ। ਨਹੀਂ ਨਹੀਂ, ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ ਚੀਜ਼ ਹੁੰਦੀ ਉਹ ਬਾਹਰ। ਆਹ ਯਾਰ ਕੀ ਮੋਟਰ ਚੱਲਦੀ ਆ, ਕੁੜ ਕੁੜ ਜੀ ਕਰਦੀ ਆ ਇੱਧਰ।
ਨਹੀਂ ਨਹੀਂ, ਇੱਧਰ ਟਰੈਕਟਰ ਆ।
ਆਹ ਦੇ ਯਾਰ, ਇੱਥੋਂ ਦੇ ਤਾਂ ਵੇਚਦੀ ਇੱਥੇ ਖੜ ਕੇ ਉੱਚੇ ਥਾਂ। ਆਹ ਦੇ। ਹੈ ਬਾਜ ਜੀ ਆਉਂਦੀ।
ਪੈਪ ਚੱਲਦਾ ਪਾਣੀ।
ਹੈਂ?
ਪਾਣੀ ਚੱਲਦਾ ਉੱਧਰ।
ਠੀਕ ਆ, ਠੀਕ ਆ, ਠੀਕ ਆ। ਹਾਂ, ਉਹਨਾਂ ਨੂੰ ਕਹਿ ਤਾ ਬਾਈ ਬਜਰੀ ਦੂਜਿਆਂ ਨੂੰ, ਆਪਣਿਆਂ ਨੂੰ, ਸੇਠਾਂ ਨੂੰ। ਉਹ ਕਹਿੰਦੇ ਆਉਨੇ ਆਂ ਅਸੀਂ ਲੈ ਕੇ ਤੇ 10 ਬੋਰੀਆਂ ਸੀਮੈਂਟ ਦੀਆਂ ਕਹਿ ਤਾ ਤੇ ਬਾਕੀ ਬਜਰੀ ਕਹਿ ਤੀ।
ਹਾਂ, ਮਾਣੇ ਦੇ ਵੀ ਦੇ ਕੇ ਆਉਣੇ ਯਾਰ, 2200 ਰੁਪਈਆ ਮਾਣੇ ਦਾ ਬਣਾਈ ਬੈਠਾ। ਕਹਿੰਦਾ ਆਨੰਦਪੁਰ ਵੇਲੇ ਤੁਹਾਡੇ ਕੋਲੇ ਸਮਾਨ ਵਾਹਵਾ ਗਿਆ। ਚਲੋ ਉਹ ਤਾਂ ਆਪਣਾ ਫਰਜ਼ ਵੀ ਆ ਦੇਣਾ, ਜਦੋਂ ਆਨੰਦਪੁਰ ਵੇਲੇ ਆਇਆ ਯਾਰ ਸਮਾਨ। ਕਿਉਂ ਉਦੋਂ ਟਰੱਕ ਦੇ ਵੈਲਡਿੰਗ ਜਿਹੀ ਕਰੀ ਆ, ਨਟ ਜੇ ਲਿਆਂਦੇ ਆ, ਉਦੋਂ ਬਾਅਦ ਗੱਡੀ ਦੇ ਲਿਆਂਦੇ ਆ ਨਟ ਜੇ, ਫਿਰ ਗੋਟੀ ਪਾਨਾ ਲਿਆਂਦਾ, ਇਹੋ ਜਿਹਾ ਸਮਾਨ ਵਾਹਵਾ ਆਇਆ ਵਾ। ਚੱਲ ਕੋਈ ਨਹੀਂ, ਉਹ ਆਪਾਂ ਉਹਦੇ ਦੇਵਾਂਗੇ ਯਾਰ, ਜ਼ਰੂਰ ਦੇਣੇ ਆ। ਤੇ ਇੱਕ ਇੱਧਰ ਆਪਣੀ 600 ਟਾਇਲ ਆਈ ਆ ਇੰਟਰਲੌਕ, ਉਹਦੇ ਦੇ ਕੇ ਆਉਣੇ। ਉਹ ਆਪਾਂ ਕਹਿੰਦੇ ਜੀਤ ਨੂੰ, ਜੇ ਤੂੰ ਤੇ ਜੀਤ ਹੀ ਭਲਾ ਫੜਾਇਓ ਯਾਰ, ਠੀਕ ਆ? ਆਹੋ। ਹੈਂ? ਆਹੋ, ਮੈਂ ਤਾਂ ਹੀ ਕਹਿੰਦਾ ਵੀ ਤੂੰ ਤੇ ਜੀਤ ਦੋਨੇ ਫੜਾਇਓ, ਕੋਈ ਨਹੀਂ, ਚਾਹ ਪੀ ਕੇ ਘੱਲਦੇ ਆ। ਬਾਬਾ ਜੀ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੋ, ਚੜ੍ਹਦੀ ਕਲਾ ਰੱਖਿਓ। ਆਹ ਦੇ ਇੱਧਰ ਪਿੰਦੀ ਹੁਣੀ ਬਣਾਉਂਦੇ ਹੋ, ਉਹਦੇ ਇੱਕ ਦੋ ਪੱਖੇ ਰਹਿ ਗਏ, ਬਾਕੀ ਤਾਂ ਸਾਰੇ ਕਰਤੇ ਫਿੱਟ ਇਹਨਾਂ ਨੇ। ਆਹ ਉਹਦੇ ਕੱਸਦੇ ਆ ਹੁਣ ਉੱਥੇ ਗੇਜਾ ਤੇ ਪਿੰਦੀ ਉਹਦੇ ਲੱਗੇ। ਆਪਣੀ ਕੱਲ੍ਹ ਵਾਲੀ ਵੀਡੀਓ ਬਹੁਤ ਚੱਲੀ। ਠੀਕ ਆ, ਕੱਸ ਦਿਓ ਫਿਰ ਮੇਰੇ ਵੀ। ਹੈਪੀ ਨੂੰ ਕਹਿ ਪਾਣੀ ਇੱਧਰ ਛੱਡ ਕੇ ਆ ਜਾ ਤੂੰ ਗੰਢਿਆਂ ਚੋਂ, ਹੈਨਾ ਗੇਲੀ? ਜਾ ਉਹਨੂੰ ਹੈਪੀ ਨੂੰ ਸੱਦ ਲੈ, ਤੂੰ ਕਹਿ ਇੱਧਰ ਪਾਣੀ ਕਾ ਗੰਢਿਆਂ 'ਚ ਖੁੱਲ੍ਹਾ ਹੀ ਛੱਡਿਆ ਕਿ ਆਪੇ ਪਈ ਜਾਊਗਾ। ਆ ਜਾ ਕਹਿ ਤੂੰ, ਕਹ ਰੋਟੀ ਰਾਟੀ ਖਵਾ ਦਿਓ ਨਾਲ ਤੇ ਚੰਨਾ ਲੱਗਿਆ ਵਾ ਨਾਲ, ਕਹ ਤੂੰ ਵੀ ਲੱਗ ਜਾ, ਜਾ। ਸਾਰੀ ਸੰਗਤ ਖਾ ਲੂ ਜਿਹੜੇ ਬੰਦੇ ਆਪਣੇ ਇੱਥੇ ਮਿਸਤਰੀ ਮੁਸਤਰੀ ਲੱਗੇ ਆ। ਇਹ ਆਹੋ, 1:30 ਵੱਜਣ ਵਾਲਾ। ਹਾਂ, ਹਾਂ, ਹਾਂ। ਵਾਹ ਬਈ ਵਾਹ। ਆਪਾਂ ਡੀਜ਼ਲ ਵੀ ਲਿਆਉਣਾ ਭਰਾ ਕੇ ਦੂਜਾ ਚੰਨਿਆ ਯਾਰ। ਓਏ ਆਹੋ, ਨਾਲੇ ਆਪਣਾ ਦੂਜਾ ਗੱਡੀ 'ਚ ਪਵਾ ਲਿਆਈਂ ਤੇ ਨਾਲੇ ਆਪਾਂ ਜਨਰੇਟਰ 'ਚ ਵੀ ਪਾਉਣਾ। ਮੈਨੂੰ ਪਤਾ ਜਨਰੇਟਰ 'ਚ ਹੁਣ ਉਹਦੇ ਦਾ ਚੱਲਿਆ ਬਹੁਤ ਘਟ ਗਿਆ ਉਹ। ਹਾਂ।
ਉਹਨਾਂ ਨੂੰ ਦੇ ਦਾਂਗੇ ਚੱਕਰ।